ਬੱਲੂਆਣਾ ਵਿਖੇ ਪੁਰਾਣੀ ਰੰਜਿਸ਼ ਦੇ ਚਲਦੇ ਇੱਕ ਵਿਅਕਤੀ ਦਾ ਕੀਤਾ ਗਿਆ ਕਤਲ। ਐਸਪੀ ਸਿਟੀ ਨੇ ਕਿਹਾ, ਚਾਰ ਲੋਕਾਂ ਦੇ ਖਿਲਾਫ ਬਾਈ ਨੇਮ ਅਤੇ ਦੋ ਅਣਪਛਾਤਿਆਂ ਦੇ ਖਿਲਾਫ ਕੀਤਾ ਜਾ ਰਿਹਾ ਮਾਮਲਾ ਦਰਜ। ਬਠਿੰਡਾ ਦੇ ਪਿੰਡ ਬੱਲੂਆਣਾ ਵਿਖੇ ਪੁਰਾਣੀ ਰੰਜਿਸ਼ ਦੇ ਚਲਦੇ ਇੱਕ ਵਿਅਕਤੀ ਦੀ ਬੁਰੀ ਤਰ੍ਹਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਟੁੱਕ ਕੀਤੀ ਗਈ, ਜਿਸ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲਿਆਂਦਾ ਗਿਆ ਅਤੇ ਦੌਰਾਨੇ ਇਲਾਜ ਇਸ ਵਿਅਕਤੀ ਦੀ ਮੌਤ ਹੋ ਗਈ। ਐਸਪੀ ਸਿਟੀ ਨਰਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਬੰਦੇ ਆਈਡੈਂਟੀਫਾਈ ਕਰ ਰਹੇ ਲਏ ਗਏ ਹਨ ਅਤੇ ਜਲਦੀ ਹੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ। ਸੀਆਈਏ ਦੀਆਂ ਟੀਮਾਂ ਉਹਨਾਂ ਵੱਲੋਂ ਗਠਿਤ ਕਰ ਦਿੱਤੀਆਂ ਗਈਆਂ ਹਨ। ਬਿਊਰੋ, sab da sanjha TV.
Sir, ਅੱਜ ਬੱਲ- ਬੱਲੂਆਣੇ ਪਿੰਡ 'ਚ ਘਟਨਾ ਵਾਪਰੀ ਹੈ, ਕੀ ਹੈ ਪੂਰਾ ਮਾਮਲਾ ਜੀ? ਅਹ ਕੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਹੈ?
ਇਹਦੇ ਵਿੱਚ ਅ, ਜਿਹੜਾ ਬੱਲੂਆਣਾ ਪਿੰਡ ਦੇ ਵਿੱਚ ਘਟਨਾ ਹੋਈ ਹੈ, ਜਿਸ ਦੇ ਵਿੱਚ ਇੱਕ ਸੁਖਰਾਜ ਸਿੰਘ ਸਨ of Darshan Singh, ਇਹ ਬੱਲੂਆਣਾ ਪਿੰਡ ਦਾ ਰਹਿਣ ਵਾਲਾ, ਇਹ ਖੇਤੀਬਾੜੀ ਦਾ ਅ, ਜਿਹੜਾ ਹੈਗਾ ਕੰਮ ਕਰਦਾ। ਇਹਦੀ ਅ, ਪਿੰਡ ਦੇ ਵਿੱਚ ਹੀ ਜਿਹੜੇ ਕੁਝ ਕਾਲਾ ਸਿੰਘ ਤੇ ਇੱਕ ਉਹਦੇ ਦੋਸਤਾਂ ਵੱਲੋਂ ਜਿਹੜੀ ਸੱਟਾਂ ਮਾਰ ਕੇ ਅੱਜ ਨੂੰ ਜ਼ਖਮੀ ਕਰ ਦਿੱਤਾ ਗਿਆ ਸੀਗਾ ਤੇ ਸੁਖਰਾਜ ਸਿੰਘ ਨੂੰ ਸ਼ਾਰਪ ਇੰਜਰੀ ਸੀਗੀਆਂ, ਉਹਦੇ ਸਰੀਰ ਦੇ ਉੱਪਰ ਸੱਟਾਂ ਦੇ ਨਿਸ਼ਾਨ ਸੀਗੇ, ਸਿਰ ਦੇ ਵਿੱਚ ਵੀ ਸ਼ਾਰਪ ਇੰਜਰੀ ਸੀਗੀਆਂ, ਤਲਵਾਰਾਂ ਤੇ ਜਿਹੜੇ ਗੰਡਾਸਿਆਂ ਦੇ ਨਾਲ ਇਹਦੇ ਉੱਪਰ ਅਟੈਕ ਕੀਤਾ ਸੀਗਾ ਤੇ ਇਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਲੈ ਕੇ ਆਏ ਸੀਗੇ, ਜਿੱਥੇ ਡਿਊਰਿੰਗ ਟ੍ਰੀਟਮੈਂਟ ਜਿਹੜੀ ਸੁਖਰਾਜ ਸਿੰਘ ਦੀ ਡੈਥ ਹੋ ਗਈ ਸੀਗੀ। ਹੁਣ ਥਾਣਾ ਸਦਰ ਬਠਿੰਡਾ ਦੇ ਵਿੱਚ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀਐਨਐਸਐਸ ਦੇ ਵਿੱਚ ਅਸੀਂ ਅ, ਮੁਕੱਦਮਾ ਦਰਜ ਕਰਕੇ ਇਸ ਮੁ- ਅ, ਅਗਲੀ ਕਾਰਵਾਈ ਕਰ ਰਹੇ ਹਾਂ ਤੇ ਸਾਡੀਆਂ ਅਸੀਂ ਸੀਆਈਏ ਦੀਆਂ ਟੀਮਾਂ ਤੇ ਵੱਖ-ਵੱਖ ਟੀਮਾਂ ਅਸੀਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰੀ ਕਰਨ ਵਾਸਤੇ ਅਸੀਂ ਟੀਮਾਂ ਲਗਾ ਕੇ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਦੋਸ਼ੀਆਂ ਦੀ ਅਸੀਂ ਆਇਡੈਂਟੀਫਿਕੇਸ਼ਨ ਕਰ ਲਈ ਹੈ। ਜਿਹੜਾ ਮੇਨ ਦੋਸ਼ੀ ਹੈ ਕਾਲਾ ਸਿੰਘ ਤੇ ਉਸ ਦੇ ਨਾਲ ਉਹਦੇ ਪਿੰਡ ਦੇ ਬੰਦੇ ਜਿਹੜੇ ਤਿੰਨ ਹੋਰ ਸੀਗੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਗਈ ਹੈ। ਅ, ਕੁੱਲ ਜਿਹੜੇ ਪੰਜ ਛੇ ਦੇ ਕਰੀਬ ਜਿਹੜੇ ਬੰਦੇ ਸੀਗੇ, ਮੋਟਰਸਾਈਕਲਾਂ ਦੇ ਉੱਪਰ ਆਏ ਸੀਗੇ ਤੇ ਜਦੋਂ ਸੁਖਰਾਜ ਸਿੰਘ ਅ, ਤਕਰੀਬਨ ਦੋ ਵਜੇ ਦੇ ਕਰੀਬ ਅ, ਪਿੰਡ ਦੇ ਵਿੱਚ ਹੀ ਦੁਕਾਨ ਦੇ ਉੱਪਰ ਪਤੰਗ ਬਾਜ਼- ਲੈਣ ਗਿਆ ਸੀਗਾ ਆਪਣੇ ਬੱਚੇ ਦੇ ਨਾਲ, ਉੱਥੇ ਇਹਨਾਂ ਨੇ ਸੱਟਾਂ ਮਾਰ ਕੇ ਜਿਹੜੇ ਇਹਨਾਂ ਨੂੰ ਜ਼ਖਮੀ ਕੀਤਾ ਸੀਗਾ ਤੇ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਇਹਦੀ ਡੈਥ ਹੋ ਗਈ।
ਅਹ ਸਰ, ਕਾਰਨ ਕੀ ਰਹੇ ਇਸ ਘਟਨਾ ਪਿੱਛੇ?
ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੀ ਸ- ਕਾਲੇ ਦੇ ਨਾਲ ਪਹਿਲਾਂ ਵੀ ਅਹ, ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਈ ਸੀਗੀ ਤੇ ਇਹਨਾਂ ਦੇ ਆਪਸ ਦੇ ਵਿੱਚ ਪਰਸਨਲ ਰੰਜਿਸ਼ ਚੱਲ ਰਹੀ ਸੀਗੀ। ਉਸੇ ਰੰਜਿਸ਼ ਦੇ ਤਹਿਤ ਹੀ ਕਾਲਾ ਸਿੰਘ ਤੇ ਆਪਣੇ ਦੋਸਤਾਂ ਦੇ ਨਾਲ ਇਹਦੇ ਸੱਟਾਂ ਮਾਰੀਆਂ ਨੇ।
ਅਹ ਸਰ, ਕਾਲਾ ਸਿੰਘ ਦਾ ਪਿਛੋਕੜ ਵੀ ਕਿਹੋ ਜਿਹਾ ਜੀ?
ਇਹਦੇ ਉੱਪਰ ਪਹਿਲਾਂ ਵੀ I think ਇਹਦੇ ਕ੍ਰਿਮੀਨਲ ਪਿਛੋਕੜ ਹੈਗਾ ਤੇ ਜਿਹੜਾ ਅ, ਇਹਦੇ ਅ, ਅ, ਅਸੀਂ ਘਰ ਰੇਡ ਕੀਤੀ ਸੀਗੀ, ਘਰੋਂ ਭੱਜੇ ਹੋਏ ਨੇ ਤੇ ਜਲਦੀ ਹੀ ਜਿਹੜੇ ਹੈਗੀ ਹੈ ਅਸੀਂ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਵਾਂਗੇ। ਬਾਕੀ ਜਿਹੜੀ ਆਫਟਰ ਇਨਵੈਸਟੀਗੇਸ਼ਨ ਜਿਹੜਾ ਹੈਗਾ ਦੱਸਿਆ ਜਾ ਸਕਦਾ।
ਇਹਦੇ 'ਚ ਕੋਈ ਵੈਪਨ ਤਾਂ ਨਹੀਂ ਯੂਜ਼ ਕੀਤਾ ਗਿਆ, ਸਿਰਫ ਤੇਜ਼ਧਾਰ ਹਥਿਆਰ ਹੀ ਹੈ?
ਇਹਨਾਂ ਨੇ ਤੇਜ਼ਧਾਰ ਹਥਿਆਰ ਵੈਪਨ ਯੂਜ਼ ਕੀਤਾ ਇਹਨਾਂ ਨੇ, ਅ, ਪਰ ਨਾਲ ਅ, ਜਿਹੜਾ ਬੱਤੀ ਬੋਰ ਦਾ ਇੱਕ ਵੈਪਨ ਸੀਗਾ, ਇਹਨਾਂ ਨੇ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਉਹਦੇ ਜਿਹੜੇ ਰੌਂਦ ਫਾਇਰ ਨਹੀਂ ਹੋਏ। ਉਸ ਤੋਂ ਬਾਅਦ ਜਿਹੜੇ ਅ, ਇਹਨਾਂ ਨੇ ਫਿਰ ਅ, ਜਿਹੜੇ ਵੈਪਨ ਦੂਜੇ ਸੀਗੇ, ਤਲਵਾਰਾਂ ਦੇ ਨਾਲ ਇਹਦੇ ਸੱਟਾਂ ਮਾਰਤੀਆਂ।
ਹੁਣ ਕਿੰਨੇ ਲੋਕਾਂ ਖਿਲਾਫ ਸਰ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਅ, ਜਿਹੜੇ ਚਾਰ ਤਾਂ ਅਸੀਂ ਆਇਡੈਂਟੀਫਾਈ ਕਰ ਰਹੇ ਨੇ, ਬਾਕੀ ਕੁਝ ਅਣਪਛਾਤੇ ਵਿਅਕਤੀ ਨੇ ਤੇ ਤਕਰੀਬਨ ਪੰਜ ਛੇ ਬੰਦਿਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ।
Thank you.
ਨਹੀਂ ਹੋਇਆ ਕੀ ਹੈ ਵੈਸੇ?
ਅੱਛਾ ਜੀ।
ਤੁਸੀਂ ਜਿੰਨਾ ਕੁ ਦੱਸੀ ਜਾਂਦੇ ਸੀਗੇ ਵੀ ਪਤਾ ਲੱਗਿਆ ਤੁਹਾਨੂੰ।
ਹਾਂਜੀ।
ਉਹਦਾ ਲੜਾਈ ਹੋ ਗਈ, ਇਹਦਾ ਜਵਾਕ ਨੂੰ ਪਤੰਗ ਦਵਾਈ ਜਾਂਦੇ ਸੀ ਯਾਰ। ਹਾਂ, ਬੱਲੂ ਵਾਲੇ ਦੀ।
ਅੱਛਾ, ਕਿ ਕਿਹੜੇ ਪਿੰਡ ਦੀ ਘਟਨਾ ਵੀਰੇ ਇਹ? ਬੱਲੂਆਣੇ, ਠੀਕ ਹੈ।
ਹਾਂਜੀ
ਤੇ ਕਿੰਨੇ ਸੱਟਾਂ ਮਾਰੀਆਂ ਇਹਨਾਂ ਦੇ?
ਹਾਂ, ਪੂਰੀਆਂ ਮਾਰੀਆਂ ਸੱਟਾਂ ਬਹੁਤ ਜ਼ਿਆਦਾ ਜੀ।
ਅੱਛਾ, ਬਹੁਤ ਜ਼ਿਆਦਾ।
ਇਹ ਤਾਂ ਸਾਰੇ ਹੀ ਵੱਢਿਆ ਪਿਆ।
ਨਹੀਂ, ਪਤੰਗ ਪਿੱਛੇ ਨਹੀਂ, ਪਤੰਗ ਪਿੱਛੇ ਲੜਾਈ ਹੋ ਗਈ?
ਹਾਂਜੀ ਹਾਂਜੀ, ਕਿਰਪਾਨਾਂ ਨਾਲ ਕਿਰਪਾਨਾਂ ਨਾਲ ਵੱਢੇ ਜੀ।
ਕਿਰਪਾਨਾਂ ਨਾਲ ਵੱਢਿਆ?
ਪਤੰਗ ਪਿੱਛੇ
ਹਾਂਜੀ।
ਪਤੰਗ ਪਿੱਛੇ ਲੜਾਈ ਹੋਈ ਹੈ?
ਨਹੀਂ, ਇਹਦਾ ਪਤੰਗ ਦਵਾਉਣ ਗਿਆ ਸੀ, ਉਹ ਲੜਾਈ ਦਾ ਪਤਾ ਹੀ ਨਹੀਂ ਕਾਰ ਦੀ ਕੀ ਲੈ ਗਏ।
ਅੱਛਾ, ਠੀਕ
ਨਹੀਂ, ਪਹਿਲਾਂ ਕੋਈ ਹੈਗੀ ਹੈ ਸਮੱਸਿਆ ਆਪਸ ਚ?
ਨਹੀਂ ਜੀ,
ਕੀ ਨਾਂ ਕੀ ਇਹਦਾ?
ਠੀਕ ਹੈ।
ਸੁਖਰਾਜ ਸਿੰਘ ਹੈ ਜੀ।
ਸੁਖਰਾਜ ਸਿੰਘ।
ਤੁਹਾਡੇ ਕੀ ਲੱਗਦਾ ਵੀਰੇ ਇਹ?
ਮੈਂ ਤਾਂ ਘਰਾਂ ਚੋਂ ਯਾਰ।
ਠੀਕ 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 ਹੈ।